ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਜਿਹੜੀ ਵੀਡੀਓ ਬਣਾਈ ਹੈ ਆਪਾਂ, ਇਹ ਸ਼ਾਮ ਨੂੰ 5:30 ਵਜੇ ਦੀ ChandpuraSiphon ਦੀ ਹੈ। ਤੇ ਇਹ ਜਿਹੜਾ ਪਾਣੀ ਵਧਿਆ, ਸਿਰਫ ChandpuraSiphon 'ਤੇ ਜ਼ਿਆਦਾ ਵਧਿਆ, ਪਿੱਛੇ ਪਾਣੀ ਹਜੇ ਨੋਰਮਲ ਆ। ਇਹ ਵਧਣ ਦਾ ਕਾਰਨ ਆ, ਉਹ ਵੀ ਤੁਹਾਨੂੰ ਦੱਸਦੇ ਆ ਵੀ ਕਿਉਂ ਸਾਇਫਨ 'ਤੇ ਇਕੱਲੇ 'ਤੇ ਪਾਣੀ ਵਧਿਆ ਤੇ ਪਿੱਛੇ ਪਾਣੀ ਨੋਰਮਲ ਆ। ਪਿੱਛੇ ਪਾਣੀ ਹਜੇ ਠੀਕ ਆ। ਖਨੌਰੀ ਜੇ ਹਿਸਾਬ ਲਾਈਏ, ਚੀਕੇ ਜਾਂ ਖਨੌਰੀ ਪਾਣੀ ਲਾਈਏ, ਤਾਂ ਹਜੇ ਉੱਥੇ ਪਾਣੀ ਦੀ ਜਿਹੜੀ ਵਿਵਸਥਾ ਉਹ ਸਹੀ ਹੈ। ਤੇ ਪਰ ਇਹ ਚਾਂਦਪੁਰੇ ਸਾਇਫਨ 'ਤੇ ਪਹਿਲੀ ਵਾਰ ਪਾਣੀ ਇੰਨਾ ਵਧਿਆ ਵੀ ਪਿੱਛੇ ਪਾਣੀ ਠੀਕ ਹੋਵੇ ਤੇ ਇੱਥੇ ਜ਼ਿਆਦਾ ਹੋਵੇ। ਇਹਦਾ ਕਾਰਨ ਇਹ ਆ ਵੀ ਜਿਹੜੀ ਨਹਿਰ ਆਉਂਦੀ ਆ ਬਖਸ਼ੀ ਵਾਲੇ ਤੋਂ, ਉਹ ਜਿਹੜਾ ਪੰਜਾਬ ਦਾ ਪਾਣੀ ਆ, ਇੱਧਰ ਚੋਟੀਆਂ, ਚੂਲੜ, ਲਹਿਰਾ, ਇੱਧਰਲਾ ਪਾਣੀ ਸਾਰਾ ਆ ਕੇ ਨਾ ਤੇ ਉਹਦੇ 'ਚੋਂ ਇੱਧਰ ਆ ਕੇ ਸਿੱਧਾ ਸਾਧਨਵਾਸ ਆ ਕੇ ਪੈ ਗਿਆ ਘੱਗਰ ਦੇ ਵਿੱਚ। ਇਸ ਕਰਕੇ ਜਿਹੜਾ ਚਾਂਦਪੁਰੇ ਸਾਇਫਨ ਦੇ ਉੱਤੇ ਪਾਣੀ ਆ ਨਾ ਜਿਹੜਾ, ਉਹ ਜ਼ਿਆਦਾ ਵਧਿਆ ਹੋਇਆ। ਤੇ ਬਾਕੀ ਪਰਮਾਤਮਾ ਮਿਹਰ ਕਰੇ, ਕੱਲ੍ਹ ਤੱਕ ਆਪਾਂ ਨੂੰ ਪਤਾ ਲੱਗ ਜੂਗਾ ਪਿੱਛੇ ਦੀ ਸਥਿਤੀ ਕੀ ਹੈਗੀ ਹੈ, ਕੀ ਨਹੀਂ ਹੈਗੀ। ਪਰ ਇਸ ਵੇਲੇ ChandpuraSiphon 'ਤੇ ਪਾਣੀ ਜਿਹੜਾ ਉਹ ਕਾਫੀ ਜ਼ਿਆਦਾ ਹੈਗਾ, ਤਾਂ ਖਤਰੇ ਦੇ ਨਿਸ਼ਾਨ ਤੋਂ ਥੋੜ੍ਹਾ ਥੱਲੇ ਹੈ। ਤੇ ਇਸ ਕਰਕੇ ਤੁਹਾਨੂੰ ਇਹ ਆ ਕੇ ਦੱਸਿਆ ਹੈਗਾ ਵੀ ਜਿਹੜਾ ਇਹ ਪਾਣੀ ਵਧਿਆ, ਇਹਦਾ ਕਾਰਨ ਆ ਵੀ ਇਕੱਲਾ ਚਾਂਦਪੁਰੇ ਸਾਇਫਨ 'ਤੇ ਜ਼ਿਆਦਾ ਪਾਣੀ ਵਧਿਆ, ਜਿਹੜਾ ਪਿੱਛੇ ਪਾਣੀ ਆ ਉਹ ਥੋੜ੍ਹਾ ਹਜੇ ਨੋਰਮਲ ਹੀ ਆ, ਕੋਈ ਜ਼ਿਆਦਾ ਪਾਣੀ ਨਹੀਂ ਹੈਗਾ। ਬਾਕੀ ਕੱਲ੍ਹ ਤੱਕ ਪਤਾ ਲੱਗ ਜੂ, ਸਾਰੀ ਅਪਡੇਟ ਆ ਜਾਏਗੀ ਵੀ ਕਿਵੇਂ ਆ, ਪਿੱਛੇ ਪਾਣੀ ਕਿੰਨਾ ਹੈਗਾ, ਕਿੰਨਾ ਨਹੀਂ ਹੈ, ਕਿਉਂਕਿ ਬਾਰਿਸ਼ ਹੋਈ ਬਹੁਤ ਜ਼ਿਆਦਾ ਆ। ਬਾਰਿਸ਼ ਜ਼ਿਆਦਾ ਹੋਣ ਦਾ ਕਾਰਨ 2 ਦਿਨ ਲਗਾਤਾਰ ਬਾਰਿਸ਼ ਹੁੰਦੀ ਰਹੀ ਆ ਤੇ ਉਹ ਪਾਣੀ ਦਾ ਵੀ ਬਹੁਤ ਫਰਕ ਪਿਆ। ਇਸ ਕਰਕੇ ChandpuraSiphon 'ਤੇ ਜਿਹੜਾ ਇਹ ਪਾਣੀ ਵਧਿਆ ਹੋਇਆ, ਪਿੱਛੇ ਪਾਣੀ ਠੀਕ ਆ, ਕੋਈ ਐਡੀ ਘਬਰਾਉਣ ਵਾਲੀ ਗੱਲ ਨਹੀਂ। ਇਹ ਤੁਹਾਨੂੰ ਤਾਂ ਅਸੀਂ ਨਵੀਂ ਅਪਡੇਟ ਦਿੱਤੀ ਹੈ ਵੀ ਇਕੱਲਾ ਚਾਂਦਪੁਰੇ ਸਾਇਫਨ 'ਤੇ ਪਾਣੀ ਜਿਹੜਾ ਜ਼ਿਆਦਾ ਹੋਇਆ ਹੈਗਾ, ਕਿਉਂਕਿ ਜਦੋਂ ਪਿੱਛੇ ਦੇਖਦੇ ਆ ਲੋਕ ਵੀ ਪਿੱਛੇ ਪਾਣੀ ਠੀਕ ਆ, ਪਰ ਚਾਂਦਪੁਰੇ ਪਾਣੀ ਬਹੁਤ ਆ। ਉਹਦਾ ਕਾਰਨ ਹੀ ਇਹ ਹੋਇਆ, ਜਿਹੜੀ ਉਹ ਸਾਧਨਵਾਸ ਤੋਂ ਨਹਿਰ ਪੈਂਦੀ ਹੈ ਪੰਜਾਬ ਵਾਲੇ ਪਾਸੇ, ਬਖਸ਼ੀ ਵਾਲੇ ਪਾਸੋਂ ਆ ਕੇ, ਉਹ ਪੂਰੀ ਭਰ ਕੇ ਆ ਕੇ ਘੱਗਰ 'ਚ ਡਿੱਗ ਪਈ ਆ। ਇਸ ਕਰਕੇ ਚਾਂਦਪੁਰੇ ਸਾਇਫਨ ਦੇ ਉੱਤੇ ਪਾਣੀ ਜਿਹੜਾ ਨਾ ਉਹ ਜ਼ਿਆਦਾ ਵਧਿਆ ਜੀ। ਕੋਈ ਘਬਰਾਉਣ ਵਾਲੀ ਗੱਲ ਨਹੀਂ, ਨਿਕਲ ਜਾਣਾ ਪਾਣੀ ਨਹੀਂ, ਕਿਉਂਕਿ ਬਾਰਿਸ਼ ਹੋਈ ਬਹੁਤ ਜ਼ਿਆਦਾ ਆ। ਤੇ ਬਾਕੀ ਕੱਲ੍ਹ ਨੂੰ ਤੁਹਾਨੂੰ ਫਿਰ ਅਸੀਂ ਅਪਡੇਟ ਦਿਆਂਗੇ, ਜੋ ਜੈਸੀ ਵੀ ਹੋਈ ਸਵੇਰੇ ਤੁਹਾਨੂੰ ਅਸੀਂ ਅਪਡੇਟ ਦਿਆਂਗੇ ਵੀਡੀਓ ਪਾ ਕੇ। ਤੇ ਕੋਈ ਐਡੀ ਘਬਰਾਉਣ ਵਾਲੀ ਗੱਲ ਨਹੀਂ ਹੈਗੀ, ਠੀਕ ਠਾਕ ਆ, ਸਾਰਾ ਕੁਝ ਚੱਲ ਰਿਹਾ। ਬਰਸਾਤ ਹੋਈ ਬਹੁਤ ਜ਼ਿਆਦਾ ਆ ਤੇ ਆਪਣੇ ਚੈਨਲ ਨੂੰ ਸ਼ੇਅਰ ਕਰ ਦਿਓ ਜੀ, ਲਾਈਕ ਸ਼ੇਅਰ ਕਰ ਦਿਓ ਜ਼ਰੂਰ, ਕਮੈਂਟ ਕਰਕੇ ਵੀ ਜੇ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ, ਸਾਡੀ ਇਨਫੋਰਮੇਸ਼ਨ ਜਿਹੜੀ ਦਿੱਤੀ ਹੈ ਵੀਡੀਓ 'ਚ ਉਹ ਕਿੱਦਾਂ ਦੀ ਲੱਗੀ ਹੈ। ਤੇ ਅਗਲੀ ਵੀਡੀਓ ਤੱਕ ਤੁਹਾਨੂੰ ਅਸੀਂ ਸਤਿ ਸ੍ਰੀ ਅਕਾਲ ਬੁਲਾਉਂਦੇ ਹਾਂ ਤੇ ਚੈਨਲ ਕਰ ਲਓ ਸਬਸਕ੍ਰਾਈਬ ਜੀ ਨਵੀਂ ਨਵੀਆਂ ਵੀਡੀਓ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।